ਆ ਵੇਖ ਨਨਾਣੇ ਨੀ ਗੜਵਾ ਬਾਰੀ ਦੇ ਵਿੱਚ ਬਹਿੰਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਜੇ ਮੈਂ ਕਹਿੰਦੀ ਜੂੜਾ ਮੈਂ ਕਰਨਾ, ਜੇ ਮੈਂ ਕਹਿੰਦੀ ਜੂੜਾ ਮੈਂ ਕਰਨਾ, ਅੱਗੋਂ ਖਾਣ ਨੂੰ ਪੈਂਦਾ। ਆ ਵੇਖ ਨਨਾਣੇ ਨੀ ਗੜਵਾ ਬਾਰੀ ਦੇ ਵਿੱਚ ਬਹਿੰਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਜੇ ਮੈਂ ਕਹਿੰਦੀ ਸੁਰਮਾ ਮੰਗਾ ਦੇ, ਜੇ ਮੈਂ ਕਹਿੰਦੀ ਸੁਰਮਾ ਮੰਗਾ ਦੇ, ਉਸੇ ਵੇਲੇ ਉੱਠ ਪੈਂਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਜੇ ਮੈਂ ਕਹਿੰਦੀ ਪੇਕੇ ਜਾਣਾ, ਜੇ ਮੈਂ ਕਹਿੰਦੀ ਪੇਕੇ ਜਾਣਾ, ਅੰਦਰੇ ਹੀ ਡੱਕ ਦਿੰਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਲੋਕਾਂ ਦੀਆਂ ਏ ਹੱਸ ਹੱਸ ਜਰਦਾ, ਲੋਕਾਂ ਦੀਆਂ ਏ ਹੱਸ ਹੱਸ ਜਰਦਾ, ਮੇਰੀ ਇੱਕ ਨਾ ਸਹਿੰਦਾ। ਆ ਵੇਖ ਨਨਾਣੇ ਨੀ, ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਜੇ ਮੈਂ ਕਹਿੰਦੀ ਝਾਂਜਰਾਂ ਮੰਗਾ ਦੇ, ਜੇ ਮੈਂ ਕਹਿੰਦੀ ਝਾਂਜਰਾਂ ਮੰਗਾ ਦੇ, ਇਹ ਡਿੱਗਦਾ ਤੇ ਢਹਿੰਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਜੇ ਮੈਂ ਕਹਿੰਦੀ ਸੂਟ ਮੰਗਾ ਦੇ, ਜੇ ਮੈਂ ਕਹਿੰਦੀ ਸੂਟ ਮੰਗਾ ਦੇ, ਉਸੇ ਵੇਲੇ ਲੜ ਪੈਂਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਜੇ ਮੈਂ ਕਹਿੰਦੀ ਟਿੱਕਾ ਕਢਾ ਦੇ, ਜੇ ਮੈਂ ਕਹਿੰਦੀ ਟਿੱਕਾ ਕਢਾ ਦੇ, ਕਹਿੰਦਾ ਸੋਨਾ ਮਹਿੰਗਾ। ਆ ਵੇਖ ਨਨਾਣੇ ਨੀ ਗੜਵਾ ਬਾਰੀ ਦੇ ਵਿੱਚ ਬਹਿੰਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ। ਆ ਵੇਖ ਨਨਾਣੇ ਨੀ ਤੇਰਾ ਵੀਰਾ ਕੀ ਕੁਝ ਕਹਿੰਦਾ।